ਅੱਜ mohali ਮਿੰਨੀ ਰਾਜਧਾਨੀ, ਪੰਜਾਬ ਦੇ ਬਹੁਤ ਸਾਰੇ ਡਿਪਾਰਟਮੈਂਟਾਂ ਦਾ ਹੈੱਡਕੁਆਟਰ mohali ਵਿੱਚ।
ਜੀ।
mohali 'ਚ ਇੰਟਰਨੈਸ਼ਨਲ ਏਅਰਪੋਰਟ, mohali 'ਚ ਰੇਲਵੇ ਸਟੇਸ਼ਨ, ਪਰ ਬੱਸ ਸਟੈਂਡ ਹੈ ਨਹੀਂ। ਅੱਜ ਇਹ ਦੇਖੋ ਦੋ ਬੱਸ ਸਟੈਂਡ, ਜਿਹੜਾ ਪੁਰਾਣਾ ਹੁੰਦਾ ਸੀ ਇੱਥੇ 8 ਫੇਜ਼, ਜਿਹਦੀ ਸੈਂਟਰਲ ਲੋਕੇਸ਼ਨ ਸੀ, ਉਹ ਬੰਦ ਕਰਤਾ। ਅੱਜ ਵੀ ਜਿਹੜੀਆਂ ਪਟਿਆਲਾ, ਬਠਿੰਡਾ ਦੀਆਂ ਗੱਡੀਆਂ ਉੱਥੋਂ ਚੜ੍ਹਦੀਆਂ ਨੇ, ਉੱਥੇ ਬਾਥਰੂਮ ਜਾਣ ਵਾਸਤੇ ਵਾਸ਼ਰੂਮ ਵੀ ਨਹੀਂ ਹੈਗਾ। ਬਰਸਾਤਾਂ 'ਚ ਬੀਬੀਆਂ ਨਾਲ, ਭੈਣਾਂ ਨਾਲ, ਬੱਚਿਆਂ ਨਾਲ ਉੱਦਾਂ ਧੁੱਪ 'ਚ ਮੀਂਹ 'ਚ ਖੜੀਆਂ ਰਹਿੰਦੀਆਂ ਨੇ।
ਜੀ।
ਦੂਸਰੇ ਉੱਧਰ ਤੋਂ ਜਾਂਦੀਆਂ ਨਹੀਂ ਬੱਸਾਂ, ਨਹੀਂ ਜਾਂਦੀ।
ਨਵੇਂ ਬੱਸ ਅੱਡੇ ਨਹੀਂ ਜਾਂਦੀਆਂ। ਠੀਕ ਹੈ,
ਦੂਸਰੀਆਂ ਬੱਸਾਂ ਜਿਹੜੀਆਂ ਉਹ ਬੰਦ, ਬੱਸ ਸਟੈਂਡ ਬੰਦ ਸੀ, ਕੰਪਨੀ ਨਾਲ ਡਿਸਪਿਊਟ ਸੀ, ਕੰਪਨੀ ਨਵੀਂ ਨੇ ਟੇਕ ਓਵਰ ਕੀਤਾ। ਮੈਂ ਉਹਦੇ ਵਿੱਚ ਵੀ ਕੋਰਟ ਗਿਆ। ਮਾਨਯੋਗ ਕੋਰਟ ਨੇ ਡਾਇਰੈਕਸ਼ਨ ਦਿੱਤੀਆਂ ਡਾਇਰੈਕਟਰ ਟਰਾਂਸਪੋਰਟ ਨੂੰ, ਸੈਕਟਰੀ ਟਰਾਂਸਪੋਰਟ ਨੂੰ, ਪੰਜਾਬ ਸਰਕਾਰ ਨੂੰ ਵੀ ਉਹਨੂੰ ਕੋਈ ਨਾ ਉਹਦਾ। ਹੁਣ ਇਹ ਆ ਵੀ ਮੈਨੂੰ ਤਸੱਲੀ ਹੈ ਵੀ ਬੱਸਾਂ ਉੱਥੋਂ ਘੁੰਮਣ ਲੱਗ ਪਈਆਂ, ਅੰਦਰ ਬਕਾਇਦਾ ਨਹੀਂ ਚੱਲਿਆ, ਪਰ ਇਹ ਉਹਨਾਂ ਪਰਚੀ ਕੱਟਣ ਲੱਗ ਪਏ ਨੇ।
ਠੀਕ ਹੈ ਜੀ।
ਬੱਸ ਸਟੈਂਡ ਅੰਦਰ ਜਾਂਦੀ, ਉੱਥੇ ਹਾਂ ਮੱਥਾ ਟੇਕ ਕੇ ਜ਼ਰੂਰ ਅੰਦਰ ਆ ਜਾਂਦੀਆਂ ਨੇ।
ਇਹ ਮੱਥਾ ਟੇਕ ਕੇ ਆ ਜਾਂਦੇ ਆ।
ਔਰ ਉਹਦੇ ਨਾਲ ਕੀ ਆ ਵੀ mohali 'ਚ ਜਿਹੜਾ ਇੰਨਾ ਰੁਪਈਆ ਲਾ ਕੇ ਬੱਸ ਸਟੈਂਡ ਬਣਾਇਆ, ਚਿੱਟਾ ਹਾਥੀ ਬਣਿਆ ਹੋਇਆ, ਕਿਉਂਕਿ ਉਹਦੀ ਲੋਕੇਸ਼ਨ ਸਹੀ ਨਹੀਂ ਸੀ।
ਠੀਕ ਹੈ।
ਬਸ mohali ਸਾਰਾ ਇੱਕ ਸਾਈਡ ਤੇ ਇੱਧਰ ਆ ਗਿਆ, ਉਹ ਸਾਰੀ ਨੁੱਕਰ ਤੇ ਆ।